ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਇਆ ਬਈ ਬਾਸਮਤੀ, ਮੱਕੀ, ਕਣਕ, ਸਰੋਂ ਦੇ ਰੇਟ ਲੈ ਕੇ। ਸ਼ੁਰੂਆਤ ਕਰਾਂਗੇ ਆਪਾਂ ਬਾਸਮਤੀ ਦੇ ਰੇਟਾਂ ਤੋਂ ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਕੋਟਾ ਮੰਡੀ ਦੀ। ਪੰਦਰਾਂ ਸੌ ਨੌ ਸਾਢੇ ਸਤਾਈ ਸੌ, ਸੁਗੰਧਾ ਦਾ ਰੇਟ ਹੈਗਾ ਪੱਚੀ ਸੌ ਜੀ, ਸਤਾਰਾਂ ਅਠਾਰਾਂ ਤੇਤੀ ਸੌ ਰੁਪਈਏ, ਪੂਸਾ ਬਾਸਮਤੀ ਉਨੱਤੀ ਸੌ ਰੁਪਈਏ। ਫਿਰ ਆਉਂਦੀ ਹੈ ਜੰਗੀਰਾਬਾਦ ਮੰਡੀ, ਪੰਦਰਾਂ ਸੌ ਨੌ ਸਾਢੇ ਉਨੱਤੀ ਸੌ, ਸਤਾਰਾਂ ਅਠਾਰਾਂ ਪੈਂਤੀ ਸੌ ਵੀਹ, ਪੰਦਰਾਂ ਸੌ ਨੌ ਨਵੇਂ ਦੀ ਰੇਟ ਹੈਗੇ ਤਿੰਨ ਹਜ਼ਾਰ ਤੇ ਪਝੱਤਰ ਰੁਪਈਏ ਜੀ। ਉਸ ਤੋਂ ਬਾਅਦ ਆਉਂਦੀ ਹੈ ਨਰੇਲਾ ਮੰਡੀ, ਪੁਰਾਣਾ ਅਠਾਰਾਂ ਪਚਾਸੀ ਪੈਂਤੀ ਸੌ ਇਕਹੱਤਰ ਰੁਪਈਏ, ਪੰਦਰਾਂ ਸੌ ਨੌ ਉਨੱਤੀ ਸੌ ਦਸ ਰੁਪਈਏ, ਡੀ ਪੀ ਹੈਗਾ ਇਕੱਤੀ ਸੌ ਇਕੱਤੀ ਰੁਪਈਏ ਜੀ। ਉਸ ਤੋਂ ਬਾਅਦ ਆਉਂਦੀ ਜੰਗੀਰਾਬਾਦ ਮੰਡੀ, ਪੰਦਰਾਂ ਸੌ ਨੌ ਸਾਢੇ ਉਨੱਤੀ ਸੌ ਰੁਪਈਏ ਜੀ। ਇੱਥੇ ਤੁਹਾਨੂੰ ਇੱਕ ਚੀਜ਼ ਨੋਟ ਕਰਾ ਦਈਏ ਜੀ, ਜਿਹੜਾ ਪੰਦਰਾਂ ਸੌ ਨੌ ਹੈ ਉਹੀ ਇਕੱਲਾ ਨਵਾਂ, ਦੂਜਾ ਸਾਰਾ ਪੁਰਾਣਾ ਹੈ। ਜਿੰਨੀ ਵੀ ਆਵਕ ਹੋ ਰਹੀ ਹੈ ਦੂਜੀ ਸਤਾਰਾਂ ਅਠਾਰਾਂ ਗਿਆਰਾਂ ਇੱਕੀ ਜਾਂ ਪੂਸੇ ਦੀ ਹੋ ਰਹੀ ਹੈ, ਉਹ ਸਾਰੇ ਦਾ ਸਾਰਾ ਪੁਰਾਣਾ ਸਟਾਕ ਹੈ। ਹੁਣ ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਮੂੰਗੀ ਦੀ। ਜਿਹੜਾ ਮੂੰਗੀ ਦਾ ਅੱਜ ਦਾ ਰੇਟ ਆ ਬਾਈ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਚੁਰੰਜਾ ਸੌ ਰੁਪਈਏ ਤੋਂ ਲੈ ਕੇ ਪੈਂਹਠ ਸੌ ਰੁਪਈਏ ਤੱਕ ਵਿਕਰੀ ਹੋਈ ਹੈ। ਜੇ ਹੁਣ ਆਪਾਂ ਓਵਰਆਲ ਹੋਰ ਮੰਡੀਆਂ ਦੀ ਗੱਲ ਕਰੀਏ, ਦਿੱਲੀ ਮੰਡੀ ਦੇ ਵਿੱਚ ਅੱਜ ਦਾ ਜਿਹੜਾ ਰੇਟ ਰਿਹਾ ਉਹ ਸਾਢੇ ਇਕਹੱਤਰ ਸੌ ਰੁਪਈਏ ਰਿਹਾ ਜੀ। ਉਸ ਤੋਂ ਬਾਅਦ ਜੇ ਜੈਪੁਰ ਮੰਡੀ ਦੀ ਗੱਲ ਕਰੀਏ, ਸਾਢੇ ਸਤਾਹਠ ਸੌ ਤੋਂ ਲੈ ਕੇ ਸੱਤ ਹਜ਼ਾਰ ਤੇ ਪੰਜਾਹ ਰੁਪਈਏ ਤੱਕ ਰਿਹਾ ਜੀ। ਉਸ ਤੋਂ ਬਾਅਦ ਜਲਗਾਂਵ ਮੰਡੀ ਹੈਗੀ ਆ, ਸਤਾਹਠ ਸੌ ਤੋਂ ਲੈ ਕੇ ਤਿਹੱਤਰ ਸੌ ਰੁਪਈਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਅੱਜ ਮੂੰਗੀ ਦੀ ਵਿਕਰੀ ਹੋਈ ਹੈ। ਹੁਣ ਇਸ ਤੋਂ ਬਾਅਦ ਗੱਲ ਕਰਦੇ ਹਾਂ ਕਣਕ ਦੇ ਰੇਟਾਂ ਦੀ। ਕਣਕ ਦੇ ਰੇਟ ਦੇ ਜਿਹੜੇ ਓਪਨਿੰਗ ਰੇਟ ਹੈ ਜੀ, ਦਿੱਲੀ ਮੰਡੀ ਦਾ ਸਤਾਈ ਸੌ ਵੀਹ ਰੁਪਈਏ ਰਿਹਾ, ਦੁਪਹਿਰ ਤੱਕ ਸਾਢੇ ਸਤਾਈ ਸੌ ਤੱਕ ਇਹ ਪਹੁੰਚ ਚੁੱਕਿਆ ਸੀਗਾ। ਉਸ ਤੋਂ ਬਾਅਦ ਜੇ ਹੁਣ ਆਪਾਂ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰਦੇ ਹਾਂ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕੋਟਕਪੂਰਾ ਮੰਡੀ ਦੀ, ਪੱਚੀ ਸੌ ਅਤੇ ਵੀਹ ਰੁਪਈਏ। ਉਸ ਤੋਂ ਬਾਅਦ ਆਉਂਦੀ ਹੈ ਜੀ ਅੰਮ੍ਰਿਤਸਰ ਮੰਡੀ, ਜਿੱਥੇ ਅੰਮ੍ਰਿਤਸਰ ਮੰਡੀ ਦਾ ਰੇਟ ਰਿਹਾ ਜੀ ਛੱਬੀ ਸੌ ਅਤੇ ਵੀਹ ਰੁਪਈਏ। ਉਸ ਤੋਂ ਬਾਅਦ ਆਉਂਦੀ ਜੀ ਖੰਨਾ ਮੰਡੀ, ਪੱਚੀ ਸੌ ਅਤੇ ਪਝੱਤਰ ਰੁਪਈਏ। ਫਿਰ ਆਉਂਦੀ ਹੈ ਬੇਤਲੂ ਮੰਡੀ, ਛੱਬੀ ਸੌ ਰੁਪਈਏ, ਕੋਟਾ ਮੰਡੀ ਚੌਵੀ ਸੌ ਅੱਸੀ ਰੁਪਈਏ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਹਰਿਆਣੇ ਦੀਆਂ ਮੰਡੀਆਂ, ਨਰੇਲਾ ਮੰਡੀ ਪੱਚੀ ਸੌ ਅਤੇ ਅੱਸੀ ਰੁਪਈਏ, ਹਿਸਾਰ ਮੰਡੀ ਛੱਬੀ ਸੌ ਰੁਪਈਏ, ਟੋਹਾਣਾ ਮੰਡੀ ਛੱਬੀ ਸੌ ਅਤੇ ਦਸ ਰੁਪਈਏ। ਅੰਮ੍ਰਿਤਸਰ ਮੰਡੀ ਦੁਪਹਿਰ ਦਾ ਰੇਟ ਸੀਗਾ ਜੀ ਛੱਬੀ ਸੌ ਅਤੇ ਤੀਹ ਰੁਪਈਏ। ਹੁਣ ਇਸ ਤੋਂ ਬਾਅਦ ਗੱਲ ਕਰਾਂਗੇ ਆਪਾਂ ਸਰ੍ਹੋਂ ਦੀ ਮਾਰਕੀਟ ਦੀ। ਜਿਹੜੀ ਸਰ੍ਹੋਂ ਦੀ ਮਾਰਕੀਟ ਆ ਸੱਜਣੋ, ਅੱਜ ਦਾ ਜਿਹੜਾ ਓਵਰਆਲ ਰੇਟ ਰਿਹਾ ਉਹ ਸੀਗਾ ਜੈਪੁਰ ਮੰਡੀ ਦਾ ਵਿੱਚ ਉਣਹੱਤਰ ਸੌ ਅਤੇ ਪਝੱਤਰ ਰੁਪਈਏ। ਉਸ ਤੋਂ ਬਾਅਦ ਜੇ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰੀਏ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਅੱਜ ਦਾ ਜਿਹੜਾ ਰੇਟ ਰਿਹਾ ਅੰਮ੍ਰਿਤਸਰ ਮੰਡੀ ਪੈਂਹਠ ਸੌ ਰੁਪਈਏ, ਭਰਤਪੁਰ ਮੰਡੀ ਪੈਂਹਠ ਸੌ ਪਚਵੰਜਾ ਰੁਪਈਏ, ਜੈਪੁਰ ਮੰਡੀ ਉਣਹੱਤਰ ਸੌ ਪਝੱਤਰ ਰੁਪਈਏ, ਦਿੱਲੀ ਮੰਡੀ ਸਾਢੇ ਛਿਆਹਠ ਸੌ ਰੁਪਈਏ, ਖੰਨਾ ਮੰਡੀ ਪੈਂਹਠ ਸੌ ਰੁਪਈਏ, ਤਰਨਤਾਰਨ ਮੰਡੀ ਤਰੇਹਠ ਸੌ ਅਤੇ ਚਾਲੀ ਰੁਪਈਏ, ਕੋਟਕਪੂਰਾ ਮੰਡੀ ਬਾਹਠ ਸੌ ਅਤੇ ਅੱਸੀ ਰੁਪਈਏ, ਮੁਕਤਸਰ ਮੰਡੀ ਬਾਹਠ ਸੌ ਰੁਪਈਏ। ਅਤੇ ਹੁਣ ਗੱਲ ਕਰਦੇ ਆਪਾਂ ਮੱਕੀ ਦੀਆਂ ਰੇਟਾਂ ਦੀ। ਮੱਕੀ ਦਾ ਜਿਹੜਾ ਗਿੱਲੀ ਮੱਕੀ ਦਾ ਰੇਟ ਆ ਬਾਈ ਬਾਰਾਂ ਸੌ ਰੁਪਈਏ ਤੋਂ ਲੈ ਕੇ ਸੋਲਾਂ ਸੌ ਅੱਸੀ ਰੁਪਈਏ ਤੱਕ। ਸੁੱਕੀ ਮੱਕੀ ਦਾ ਜਿਹੜਾ ਰੇਟ ਹੈਗਾ ਬਾਈ, ਸੁੱਕੀ ਮੱਕੀ ਦਾ ਜਿਹੜਾ ਰੇਟ ਹੈ ਉਹ ਹੈਗਾ ਜੀ ਦੋ ਹਜ਼ਾਰ ਰੁਪਈਏ ਤੋਂ ਲੈ ਕੇ ਬਾਈ ਸੌ ਅਤੇ ਪਚਾਨਵੇਂ ਰੁਪਈਆਂ ਤੱਕ ਅੱਜ ਸੁੱਕੀ ਮੱਕੀ ਸੇਲ ਹੋਈ ਹੈ ਜੀ। ਇਹ ਤਾਂ ਸੀਗੇ ਜੀ ਅੱਜ ਦੇ ਰੇਟ।